ਤੇਰੀ ਕੋਈ ਪੈਲੀ ਨਹੀਂ ਵੜਦਾ, ਤੂੰ ਵਾਲਾ ਵਾਲਾ ਤੁਹਾਡੀ ਜੁਰਤ ਹੀ ਨਹੀਂ ਫੁੱਦੀ ਦੀ। ਓਏ ਓਏ, ਪਸਤੌਲੀਆਂ ਲਿਆਓ, ਚੁੰਨੀ ਲੈ ਕੇ ਆਓ। ਪਸਤੌਲੀਆਂ ਲਗਾਉਂਦੇ ਆ, ਪਸਤੌਲੀਆਂ ਇਕੱਠੀਆਂ ਕਰ ਦਾਂਗੇ। ਓਏ, ਪਸਤੌਲੀਆਂ ਇਕੱਠੀਆਂ ਵਾਧੂ ਕਰ ਦਾਂਗੇ, ਪਸਤੌਲੀਆਂ ਦੀ ਗੱਲ ਕਰਦਾ। ਚੁੰਨੀ ਲੈ ਕੇ ਆਓ, ਚੁੰਨੀ ਚੜਾ ਕੇ ਲਿਆਓ,
ਕੀ ਮਾਮਲਾ ਹੈ?
ਮੈਂ ਸੰਦੀਪ ਸਿੰਘ ਆ ਜੀ, ਭਾਗੋਕਿਆਂ ਦਾ ਰਹਿਣ ਵਾਲਾ, ਗੁਰੂ ਤੇਗ ਬਹਾਦਰ ਬਸਤੀ ਦਾ। ਸਾਡੇ ਫਿਰਨੀ ਤੇ ਲੜਾਈ ਹੋਈ ਜੀ ਰਾਤ। ਅਸੀਂ ਘਰੋਂ ਮੰਨ ਲਓ ਉਹ ਆਏ ਆ ਦੂਜੇ ਘਰ ਦੇ ਨਾਲ ਪਾਸੇ ਬਾਰ-ਬਾਰ ਬੈਠੇ ਆ ਤੇ ਉਹ ਸਾਨੂੰ ਉਹਨਾਂ ਨੇ ਡੇਢ ਫੁੱਟ ਥਾਂ ਉਹਨਾਂ ਦੇ ਪਿਓ ਨੇ ਪਹਿਲਾਂ ਮਿਣ ਕੇ ਛੱਡਿਆ ਆ। ਡੇਢ ਫੁੱਟ ਫਿਰਨੀ ਦਾ ਥਾਂ ਲੰਮਾ ਚਾਲੀ ਕੁ ਫੁੱਟ ਹੈਗਾ ਤੇ ਉਹਨੇ ਆਉਂਦਿਆਂ ਸਾਰੀ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਉਹ ਥਾਂ ਵਾਹ ਦਿੱਤਾ, ਵੱਟ ਵਾਹ ਤੀ। ਵੱਟ ਵਾਹ ਕੇ ਉਹਨੇ ਫਿਰਨੀ ਦੀਆਂ ਇੱਟਾਂ ਢਾਹ ਕੇ ਵੇਚ ਸੁੱਟਤੀਆਂ। ਫਿਰ ਉਹਨੇ ਜੀ ਫੈਰ ਚਲਾਉਣੇ ਸ਼ੁਰੂ ਕਰਤੇ। ਇੱਕ ਫੈਰ ਮੇਰੇ ਚਾਚੇ ਦੇ ਅ, ਮੇਰੇ ਚਾਚੇ ਦੇ ਮੁੰਡੇ ਨੂੰ ਲੱਗਾ ਜੀ, ਚਾਚੇ ਦੇ ਪ- ਪੋਤਰੇ ਨੂੰ ਲੱਗਾ ਇੱਕ ਫੈਰ ਤੇ ਦੂਜਾ ਫੈਰ ਆ ਮੇਰੇ ਆ ਨਾਲ ਪਏ ਨੇ, ਮੇਰੇ ਚਾਚੇ ਦਾ ਮੁੰਡਾ ਇਹਦੇ ਧੌਣ ਦੇ ਕੋਲ ਦੀ ਲੰਘਿਆ ਜੀ ਤੇ ਅਸੀਂ ਤਾਂ ਮਸਾਂ ਬਚੇ ਜੀ। ਮੰਨ ਲਓ ਪ੍ਰੋਪਰ ਉਹਨੂੰ ਮੁੰਡਾ ਸਾਡਾ ਮਾਰਤਾ ਜੀ ਇੱਕ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਹੋਵੇ ਜੀ। ਮੰਗ ਇਹੀ ਕਰਦੇ ਜੀ ਅਸੀਂ ਤਾਂ। ਮੰਨ ਲਓ ਤੇ ਧੜਾਂਤਰ ਕਰਕੇ ਉਹਨਾਂ ਨੇ ਬੰਦੂਕਾਂ ਲਿਆਂਦੀਆਂ, ਤਿੰਨ ਚਾਰ ਜਣੇ ਆਏ। ਅਮਰਜੀਤ ਸਿੰਘ ਮੁੰਡੇ ਦਾ ਨਾਂ ਹੈਗਾ ਜੀ, ਪ੍ਰਦੀਪ ਸਿੰਘ ਅਮਰ।
ਸਾਰਾ ਮਾਮਲਾ।
ਮੈਂ ਮੇਰਾ ਨਾਮ ਭਾਗਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਭਾਗੋਕੇ ਦਾ ਰਹਿਣ ਵਾਲਾ। ਅ, ਜੇ ਕੱਲ੍ਹ ਰਾਤੀ ਸਾਡੇ ਪਿੰਡ ਗੋਲੀ ਚੱਲੀ ਹੈ, ਉਹਦੇ 'ਚ ਜੇ ਅ, ਜਿਹੜਾ ਮੇਰਾ ਭਤੀਜਾ ਉਹਦੀ ਮੌਤ ਹੋਈ ਆ। ਬੱਚੇ ਦੀ ਉਮਰ ਸਤਾਰਾਂ ਸਾਲ ਆ ਸਿਰਫ, ਤੇ ਦੋ ਮੇਰੇ ਭਰਾ ਜ਼ਖਮੀ ਹੋਏ ਆ ਜੀ, ਉਹ ਜੇਰੇ ਇਲਾਜ ਆ ਸਿਵਲ ਹਸਪੀਟਲ, ਸਿਵਲ ਹਸਪਤਾਲ ਜੀਰੇ ਵਿਖੇ। ਅ, ਰਾਤੀ ਹੋਇਆ ਇੱਦਾਂ ਕਿ ਪ੍ਰਦੀਪ ਸਿੰਘ ਤੇ ਅਮਰਜੀਤ ਸਿੰਘ ਆ ਆ ਕੇ ਗਾਲੀ ਗਲੋਚ ਸ਼ੁਰੂ ਕੀਤਾ ਉਹਨਾਂ ਨੇ ਜੀ ਪਿੰਡ ਦੀ ਫਿਰਨੀ ਦੇ ਉੱਤੇ। ਗਾਲੀ ਗਲੋਚ ਕਰਕੇ ਨਾਲ ਉਹ ਆਪਦੇ ਹਥਿਆਰ ਲੈ ਕੇ ਆਏ ਸੀ। ਹਥਿਆਰ ਲੈ ਕੇ ਉਹਨਾਂ ਨੇ ਗੋਲੀ ਚਲਾਈ, ਜਿਹਦੀ ਕਿ ਸਿੱਧੀ ਗੋਲੀ ਬੱਚੇ ਦੇ ਛਾਤੀ 'ਤੇ ਲੱਗੀ ਹੈ ਤੇ ਮੌਕੇ 'ਤੇ ਹੀ ਬੱਚੇ ਦੀ ਮੌਤ ਹੋ ਗਈ ਹੈ।
ਸਰ, ਝਗੜੇ ਦੀ?
ਅ, ਉਹ ਆਏ ਨੇ, ਉਹਨਾਂ ਨੇ ਜਿਹੜੀ ਪਿੰਡ ਦੀ ਨਿਸ਼ਾਨਦੇਹੀ ਹੋਈ ਹੋਈ ਹੈ ਫਿਰਨੀ ਦੀ, ਉਹ ਸਾਰੀਆਂ ਵੱਟਾਂ ਵਾਹਤੀਆਂ ਸਾਰੀਆਂ, ਤੇ ਜਿਹੜੀ ਨਾਲ ਨਾਲ ਕਿਨਾਰੇ ਤੇ ਇੱਟ ਲੱਗੀ ਹੋਈ ਆ, ਉਹਦੇ ਬਨੇਰਾ ਲੱਗਾ ਹੋਇਆ, ਉਹ ਵੀ ਉਹਨਾਂ ਨੇ ਇੱਟਾਂ ਵੀ ਢਾਤੀਆਂ ਸਾਰੀਆਂ। ਇਸ ਤੇ ਗਾਲੀ ਗਲੋਚ ਕਰਦੇ ਪਏ ਸੀ। ਇਹਦੇ ਕਰਕੇ ਪਿੰਡ ਦੇ ਹੋਰ ਵੀ ਸਾਰੇ ਲੋਕ ਇਕੱਠੇ ਹੋ ਗਏ, ਪੱਚੀ ਵੀਹ ਪੱਚੀ ਜਾਣੇ ਉੱਥੇ ਇਕੱਠੇ ਸੀਗੇ। ਉਹ ਆਪਦੇ ਨਾਲ ਅ, ਪਹਿਲਾਂ ਹੀ ਨਾਲ ਲੈ ਕੇ ਆਏ ਸੀਗੇ, ਆਪਦੇ ਫਾਇਰ ਆਰਮ ਲੈ ਕੇ ਆਏ ਸੀਗੇ। ਆਉਂਦੇ ਹੀ ਉਹਨਾਂ ਨੇ ਜਦੋਂ ਗਾਲੀ ਗਲੋਚ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਅ, ਆਪਦੇ ਗੰਨ ਚਲਾਤੀ, ਜਿਹੜੀ ਕਿ ਬੱਚੇ ਦੇ ਲੱਗੀ ਆ ਤੇ ਇੱਕ ਜਾਣੇ ਦੇ ਕੋਲੋਂ ਦੀ ਧੌਣ ਦੇ ਕੋਲੋਂ ਦੀ ਛੂਹ ਕੇ ਲੰਘੀ ਆ, ਜਿਹਦੇ ਨਾਲ ਉਹਦੀ ਧੌਣ ਦੇ ਉੱਤੇ ਪੂਰੀ ਸੋਜਿਸ਼ ਹੋ ਗਈ ਆ, ਤੇ ਇੱਕ ਜਾਣੇ ਦਾ ਉਹਨਾਂ ਨੇ ਗੰਨ ਦੇ ਵੱਟ ਮਾਰ ਕੇ ਸਿਰ ਪਾੜਤਾ ਜੀ।
ਹਾਂਜੀ, ਰਾਤੀ ਸਾਢੇ ਗਿਆਰਾਂ ਵਜੇ ਸਾਡੇ ਸਿਵਲ ਹਸਪਤਾਲ ZIRA ਵਿਖੇ ਇੱਕ ਸਤਾਰਾਂ ਸਾਲ ਦਾ ਲੜਕਾ ਕਰਮਜੋਤ ਕਰਮਨਜੋਤ ਨਾਮ ਦੇ ਨਾਲ ਭਾਗੋਕੇ ਤੋਂ ਲੈ ਕੇ ਆਏ ਸੀਗੇ, ਜਿਹਦੇ ਕਿ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬ੍ਰੌਡ ਡੈਡ ਸੀਗਾ। ਉਹਨੂੰ ਹੁਣ ਮੋਰਚਰੀ 'ਚ ਰੱਖਤਾ ਹੈ, ਬਾਕੀ police ਕਾਰਵਾਈ ਕਰੇਗੀ। ਹਾਂਜੀ, ਰਾਤੀ ਸਾਢੇ ਗਿਆਰਾਂ ਵਜੇ ਸਾਡੇ ਸਿਵਲ ਹਸਪਤਾਲ ZIRA ਵਿਖੇ ਇੱਕ ਸਤਾਰਾਂ ਸਾਲ ਦਾ ਲੜਕਾ ਕਰਮਜੋਤ ਕਰਮਨਜੋਤ ਨਾਮ ਦੇ ਨਾਲ ਭਾਗੋਕੇ ਤੋਂ ਲੈ ਕੇ ਆਏ ਸੀਗੇ, ਜਿਹਦੇ ਕਿ ਛਾਤੀ 'ਚ ਗੋਲੀ ਵੱਜੀ ਸੀਗੀ ਤੇ ਬ੍ਰੌਡ ਡੈਡ ਸੀਗਾ। ਉਹਨੂੰ ਹੁਣ ਮੋਰਚਰੀ 'ਚ ਰੱਖਤਾ ਹੈ, ਬਾਕੀ police ਕਾਰਵਾਈ ਕਰੇਗੀ।